ਤੁਸੀਂ ਕਦੋਂ ਦਾ ਕੰਮ ਸਿੱਖਿਆ ਹੈ ਜੀ?
ਸਾਨੂੰ ਇਹ 16 ਸਾਲ ਹੋ ਚੱਲੇ ਆ ਸਾਰੇ ਇਹਨਾਂ ਵੱਲ।
ਇਹ ਕਿਹਦੇ ਕੋਲ ਕੰਮ ਸਿੱਖਿਆ ਤੁਸੀਂ ਇਹ?
ਅਸੀਂ ਆਪਣੀ ਸੱਸ ਮਾਂ ਕੋਲੋਂ ਸਿੱਖਿਆ ਜੀ।
ਆਸਟ੍ਰੇਲੀਆ, ਕੈਨੇਡਾ, ਅਮਰੀਕਾ ਤੱਕ ਇਹਨਾਂ ਦੇ ਮੰਜਿਆਂ ਦੀ ਪਹੁੰਚ ਹੈ। ਇੱਥੇ ਜੇ ਪੰਜਾਬ ਦੀ ਗੱਲ ਕੀਤੀ ਜਾਏ, ਪੰਜਾਬ ਤੋਂ ਬਾਅਦ ਰਾਜਸਥਾਨ, ਹੋਰ ਦੂਜੇ ਸੂਬਿਆਂ ਤੱਕ ਵੀ ਇਹਨਾਂ ਦੇ ਮੰਜੇ ਜਾਂਦੇ ਨੇ।
ਅਸੀਂ ਲੋਹੇ ਦੀਆਂ ਚੁਗਾਠਾਂ ਤਿਆਰ ਕਰਕੇ ਪਹਿਲਾਂ ਉਹਨਾਂ ਨੂੰ ਕਲਰ ਕਰਕੇ, ਮਤਲਬ ਅਲੱਗ-ਅਲੱਗ ਰਿਪੇਅਰਿੰਗ ਵਾਲੇ ਹੁੰਦੇ ਆ, ਕਰਕੇ ਇਹਨਾਂ ਨੂੰ ਫਿਰ ਇਹਨਾਂ ਦੀ ਬੁਣਤੀ ਕਰਦੇ ਆ। ਵਾਣ ਨਾਈਲਨ ਹੁੰਦਾ ਵਾ, ਕੈਸ਼ਮੀ ਨਾਈਲਨ ਹੁੰਦਾ ਵਾ, ਅਲੱਗ-ਅਲੱਗ ਚੀਜ਼ਾਂ ਵਾ। ਬੈਂਸ ਦਾ ਵਾਣ ਹੁੰਦਾ ਵਾ, ਸੂਤੜੀ ਹੁੰਦਾ ਵਾ, ਕੈਸ਼ਮੀ ਨਾਈਲਨ ਜਿਹੜਾ ਵਾ, ਮਤਲਬ ਉਹ ਜ਼ਿਆਦਾਤਰ ਕਿ ਉਹੀ ਯੂਜ਼ ਹੁੰਦਾ ਇਹਨਾਂ ਜੀ। ਬਹੁਤ ਸਾਰਾ ਪਿੰਡ ਹੀ ਮਤਲਬ ਕਿ ਇਹ ਕੰਮ ਕਰਦਾ ਵਾ ਸਰ, ਕਿਉਂਕਿ ਉਹਨਾਂ ਨੇ ਮਤਲਬ ਕੋਈ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਕੰਮ ਕਰਨ ਦੀ। ਜਿਹੜੀਆਂ ਛੋਟੇ ਛੋਟੇ ਬੱਚੇ ਵੀ ਆ ਨਾ, ਉਹਨਾਂ ਨੂੰ ਵੀ ਅਸੀਂ ਇਹ ਸਿੱਖਿਆ ਦਿੰਦੇ ਹਾਂ ਕਿ ਘਰੇ ਬੈਠ ਕੇ ਕੰਮ ਕਰੋ।
ਜੇ ਤੁਸੀਂ ਇੰਨੇ ਸੋਹਣੇ ਡਿਜ਼ਾਈਨ ਆ, ਇਹ ਕਿੱਥੋਂ ਦੇ ਡਿਜ਼ਾਈਨ ਆਪਣੇ ਦਿਮਾਗ ਨਾਲ ਕਿ ਜਾਂ ਕਿੱਥੋਂ ਹਾਸਲ ਕਰਦੇ ਜੀ?
ਕਿ ਇਹ ਪੁਰਾਣਾ ਹੀ ਆ, ਜਿੱਦਾਂ ਦਰੀਆਂ ਬੁਣੀਦਾ ਹੁੰਦਾ ਸੀ, ਪੱਖੀਆਂ ਬੁਣੀਦਾ ਹੁੰਦਾ ਸੀ, ਉਹੀ ਡਿਜ਼ਾਈਨ ਅਸੀਂ ਇਹਨਾਂ ਦੇ ਉੱਤੇ ਪਾਉਂਦੇ ਹਾਂ ਮੰਜੇ ਤੇ ਸਰ।
ਜੇ ਗੱਲ ਕੀਤੀ ਜਾਵੇ ਕਮਾਈ ਦੀ, ਇਹ ਕਮਾਈ ਕਿੰਨੀ ਕੁ ਕਮਾਈ, ਪਰਿਵਾਰ ਦਾ ਗੁਜ਼ਾਰਾ ਵਧੀਆ ਚੱਲਦਾ?
ਹਾਂਜੀ, ਬਹੁਤ ਵਧੀਆ ਚੱਲ ਰਿਹਾ ਗੁਜ਼ਾਰਾ।
ਅਸੀਂ ਇਸ ਵੇਲੇ ਮੌਜੂਦ ਹਾਂ tarntaran ਦੇ ਪਿੰਡ aladeenpur ਵਿਖੇ, ਜਿੱਥੇ ਸੋਹਣੇ ਸੋਹਣੇ ਜਿਹੜੇ ਲੋਹੇ ਦੇ ਮੰਜੇ ਆ, ਹੱਥੀਂ ਤਿਆਰ ਕੀਤੇ ਜਾਂਦੇ ਨੇ, ਹੱਥੀਂ ਬੁਣੇ ਜਾਂਦੇ ਨੇ। ਜੇ ਗੱਲ ਕੀਤੀ, ਦੇਖਣ ਨੂੰ ਇੰਨੇ ਸੋਹਣੇ ਲੱਗਦੇ, ਲੱਗਦਾ ਕਿ ਜਿਵੇਂ ਕੰਪਿਊਟਰ ਤੋਂ ਡਿਜ਼ਾਈਨ ਬਣਾਏ ਗਏ ਨੇ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਭੈਣ ਜੀ ਮੌਜੂਦ ਨੇ, ਜਿਹੜੇ ਵੱਲੋਂ ਖੁਦ ਆਪਣੇ ਜਿਹੜੇ ਮੰਜੇ ਤਿਆਰ ਕੀਤੇ ਜਾਂਦੇ ਨੇ ਤੇ ਆਪਣੇ ਨਾਲ ਇਹਨਾਂ ਨੇ ਕੁਝ ਪਿੰਡ ਦੇ ਹੋਰ ਜਿਹੜੀਆਂ ਲੜਕੀਆਂ ਵਾ, ਉਹਨਾਂ ਨੂੰ ਵੀ ਰੁਜ਼ਗਾਰ ਦਿੱਤਾ ਹੋਇਆ। ਜੇ ਗੱਲ ਕੀਤੀ ਜਾਵੇ ਇਹਨਾਂ ਦੇ ਮੰਜੇ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਤੱਕ ਇਹਨਾਂ ਦੇ ਮੰਜਿਆਂ ਦੀ ਪਹੁੰਚ ਹੈ। ਇੱਥੇ ਜੇ ਪੰਜਾਬ ਦੀ ਗੱਲ ਕੀਤੀ ਜਾਏ, ਪੰਜਾਬ ਤੋਂ ਬਾਅਦ ਰਾਜਸਥਾਨ, ਹੋਰ ਦੂਜੇ ਸੂਬਿਆਂ ਤੱਕ ਵੀ ਇਹਨਾਂ ਦੇ ਮੰਜੇ ਜਾਂਦੇ ਨੇ। ਮੇਰੇ ਨਾਲ ਮੌਜੂਦ ਨੇ ਭੈਣ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਭੈਣ ਜੀ, ਕੀ ਨਾਮ ਜੀ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸੰਦੀਪ ਕੌਰ ਸਰ।
ਸੰਦੀਪ ਕੌਰ ਜੀ, ਇਹ ਮੰਜੇ ਤੁਸੀਂ ਕਦੋਂ ਦਾ ਕੰਮ ਸਿੱਖਿਆ ਹੈ ਜੀ?
ਸਾਨੂੰ ਇਹ 16 ਸਾਲ ਹੋ ਚੱਲੇ ਆ ਸਾਰੇ ਇਹਨਾਂ ਵੱਲ ਸਿੱਖਿਆ।
ਇਹ ਕਿਹਦੇ ਕੋਲ ਕੰਮ ਸਿੱਖਿਆ ਤੁਸੀਂ ਇਹ?
ਅਸੀਂ ਆਪਣੀ ਸੱਸ ਮਾਂ ਕੋਲੋਂ ਸਿੱਖਿਆ ਜੀ।
ਤੇ ਭੈਣ ਜੀ, ਜੇ ਤੁਸੀਂ ਮੰਜੇ ਤਿਆਰ ਕਰਦੇ ਹੋ, ਇਹ ਕਿਹੜਾ ਮਟੀਰੀਅਲ 'ਚ ਵਰਤਿਆ ਜਾਂਦਾ, ਕਿਸ ਤਰ੍ਹਾਂ ਮਟੀਰੀਅਲ ਤਿਆਰ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਲੋਹੇ ਦੀਆਂ ਚੁਗਾਠਾਂ ਤਿਆਰ ਕਰਕੇ ਪਹਿਲਾਂ ਉਹਨਾਂ ਨੂੰ ਕਲਰ ਕਰਕੇ, ਮਤਲਬ ਅਲੱਗ-ਅਲੱਗ ਰਿਪੇਅਰਿੰਗ ਵਾਲੇ ਹੁੰਦੇ ਆ, ਕਰਕੇ ਇਹਨਾਂ ਨੂੰ ਫਿਰ ਇਹਨਾਂ ਦੀ ਬੁਣਤੀ ਕਰਦੇ ਆ। ਵਾਣ ਨਾਈਲਨ ਹੁੰਦਾ ਵਾ, ਕੈਸ਼ਮੀ ਨਾਈਲਨ ਹੁੰਦਾ ਵਾ, ਅਲੱਗ-ਅਲੱਗ ਚੀਜ਼ਾਂ ਵਾ। ਬੈਂਸ ਦਾ ਵਾਣ ਹੁੰਦਾ ਵਾ, ਸੂਤੜੀ ਹੁੰਦਾ ਵਾ, ਕੈਸ਼ਮੀ ਨਾਈਲਨ ਜਿਹੜਾ ਵਾ, ਮਤਲਬ ਉਹ ਜ਼ਿਆਦਾਤਰ ਕਿ ਉਹੀ ਯੂਜ਼ ਹੁੰਦਾ ਇਹਨਾਂ ਮੰਜਿਆਂ ਨੂੰ।
ਭੈਣ ਜੀ, ਮੰਜਿਆਂ ਤੋਂ ਇਲਾਵਾ ਹੋਰ ਕੀ ਸਮਾਨ ਆਪਾਂ ਤਿਆਰ ਕਰਦੇ ਹਾਂ ਜੀ?
ਹਾਂਜੀ, ਛੋਟੀ ਪੀੜ੍ਹੀ ਹੁੰਦੀ ਆ, ਜਿਵੇਂ ਕਿ ਛੋਟਾ ਸਟੂਲ ਹੁੰਦਾ ਵਾ, ਪੀੜ੍ਹੇ ਹੁੰਦੇ ਆ ਅਲੱਗ-ਅਲੱਗ ਤਰ੍ਹਾਂ ਦੀ, ਮਤਲਬ ਜਿੱਦਾਂ ਦੀ ਸੋਫਿਆਂ ਤੱਕ ਦੀ ਵੈਰਾਈਟੀ ਤਿਆਰ ਕਰਦੇ।
ਇਹ ਜਿਹੜੇ ਤੁਹਾਡੇ ਮੰਜੇ ਆ, ਕਿੱਥੋਂ ਕਿੱਥੋਂ ਤੱਕ ਪਹੁੰਚਦੇ ਆ ਜੀ?
ਸਾਡੇ ਮੰਜੇ ਸਾਰਾ ਆਸਟ੍ਰੇਲੀਆ, ਕੈਨੇਡਾ, ਸਾਰੀਆਂ ਕੰਟਰੀਆਂ 'ਚ ਜਾਂਦੇ।
ਤੇ ਤਾਂ ਤੁਸੀਂ ਆਪਣੇ ਨਾਲ ਜੇ ਤੁਸੀਂ ਤਾਂ ਰੁਜ਼ਗਾਰ ਸ਼ੁਰੂ ਕੀਤਾ ਹੋਇਆ, ਤੁਹਾਡੇ ਨਾਲ ਹੋਰ ਪਿੰਡ ਦੇ ਕਿੰਨੇ ਕੁ ਲੋਕ ਜੁੜੇ ਹੋਏ ਨੇ?
ਹਾਂਜੀ, ਬਹੁਤ ਸਾਰਾ ਪਿੰਡ ਹੀ ਮਤਲਬ ਕਿ ਇਹ ਕੰਮ ਕਰਦਾ ਵਾ ਸਰ, ਕਿਉਂਕਿ ਉਹਨਾਂ ਨੇ ਮਤਲਬ ਕੋਈ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਕੰਮ ਕਰਨ ਦੀ। ਜਿਹੜੀਆਂ ਛੋਟੇ ਛੋਟੇ ਬੱਚੇ ਵੀ ਆ ਨਾ, ਉਹਨਾਂ ਨੂੰ ਵੀ ਅਸੀਂ ਇਹ ਸਿੱਖਿਆ ਦਿੰਦੇ ਹਾਂ ਕਿ ਘਰੇ ਬੈਠ ਕੇ ਕੰਮ ਕਰੋ।
ਜਿਹੜੇ ਤੁਸੀਂ ਇੰਨੇ ਸੋਹਣੇ ਡਿਜ਼ਾਈਨ ਆ, ਇਹ ਕਿੱਥੋਂ ਦੇ ਡਿਜ਼ਾਈਨ ਆਪਣੇ ਦਿਮਾਗ ਨਾਲ ਕਿ ਜਾਂ ਕਿੱਥੋਂ ਹਾਸਲ ਕਰਦੇ ਜੀ?
ਕਿ ਇਹ ਪੁਰਾਣਾ ਹੀ ਆ, ਜਿੱਦਾਂ ਦਰੀਆਂ ਬੁਣੀਦਾ ਹੁੰਦਾ ਸੀ, ਪੱਖੀਆਂ ਬੁਣੀਦਾ ਹੁੰਦਾ ਸੀ, ਉਹੀ ਡਿਜ਼ਾਈਨ ਅਸੀਂ ਇਹਨਾਂ ਦੇ ਉੱਤੇ ਪਾਉਂਦੇ ਹਾਂ ਮੰਜੇ ਤੇ ਸਰ।
ਜੇ ਗੱਲ ਕੀਤੀ ਜਾਵੇ ਕਮਾਈ ਦੀ, ਇਹ ਕਮਾਈ ਕਿੰਨੀ ਕੁ ਕਮਾਈ, ਪਰਿਵਾਰ ਦਾ ਗੁਜ਼ਾਰਾ ਵਧੀਆ ਚੱਲਦਾ?
ਹਾਂਜੀ, ਬਹੁਤ ਵਧੀਆ ਚੱਲ ਰਿਹਾ ਗੁਜ਼ਾਰਾ।
ਬਹੁਤ ਵਧੀਆ।
ਜੇ ਗੱਲ ਕੀਤੀ ਜਾਵੇ ਕਿ ਨੋਰਮਲ ਮੰਜੇ ਦੀ ਕੀ ਕੀ ਕੀਮਤ ਆ ਤੇ ਜੇ ਆਪਣੀ ਜੇ ਵਧੀਆ ਮੰਜਾ ਹੋਵੇ ਉਹਦੀ ਕੀ ਕੀਮਤ ਹੈਗੀ ਹੈ?
ਹਾਂਜੀ, ਇਹ ਸਰ weight ਦੇ ਹਿਸਾਬ ਨਾਲ ਮੰਜਾ ਵਾ ਕਿ ਜਿੱਦਾਂ 10 ਕਿਲੋ weight ਤੋਂ, 8 ਕਿਲੋ weight ਤੋਂ, 5 ਕਿਲੋ weight ਤੋਂ ਗਾਂਹ, ਮਤਲਬ ਜਿੱਦਾਂ ਜਿੱਦਾਂ weight ਆ ਉੱਦਾਂ ਉੱਦਾਂ ਵਾ। ਹਾਂਜੀ ਸਰ, ਅਲੱਗ ਅਲੱਗ weight ਵਾ ਇਹਨਾਂ ਦਾ, ਉਸ ਹਿਸਾਬ ਨਾਲ ਰੇਟ ਲੱਗਦਾ ਮੰਜੇ ਦਾ। 3000, 4000, 2500 ਦਾ, 4500 ਦਾ, ਮਤਲਬ ਕਿ 9800 ਤੱਕ ਵੀ ਜੋੜੀ ਅਸੀਂ ਵਧੀਆ ਤਿਆਰ ਕਰਦੇ ਹਾਂ। ਜਿੱਦਾਂ ਕਿ ਬੈੱਡ ਬਣਾਉਂਦੇ ਆ, ਬੈੱਡ ਬਣਾਉਂਦੇ ਕੋਈ ਵੀ।
ਤੇ ਇਹ ਮੰਜੇ ਆ ਤੁਸੀਂ ਖੁਦ ਵੇਚਣ ਜਾਂਦੇ ਕਿ ਲੋਕ ਤੁਹਾਡੇ ਕੋਲ ਆਪ ਇੱਥੇ ਪਹੁੰਚਦੇ ਜੀ?
ਹਾਂਜੀ, ਨਹੀਂ, ਲੋਕ ਆਪ ਆਉਂਦੇ ਆ ਸਾਡੇ ਇੱਥੇ ਲੈਣ ਮੰਜੇ। ਇਹ ਜਿੱਦਾਂ ਜਿੱਦਾਂ ਇੱਦਾਂ ਕਿ ਲੰਘਦੇ ਆ, ਵੇਂਹਦੇ ਆ ਲੋਕ ਇਹ ਚੀਜ਼ਾਂ ਨੂੰ ਵੇਖ ਕੇ ਲੈ ਕੇ ਜਾਂਦੇ ਆ, ਸਾਡੇ ਡਿਮਾਂਡ ਕਰਦੇ ਆ। ਕਈਆਂ ਕੋਲ ਜਿੱਦਾਂ ਅਸੀਂ ਹੁਣ ਕਾਰਡ ਛਪਾਏ ਹੋਏ ਆ, ਇੱਕ ਘਰ ਨੇ ਮਤਲਬ ਕਾਰਡ ਮੰਜੇ ਲੈ ਗਿਆ ਵਾ, ਉਹਨਾਂ ਹੀ ਗਾੜੀ ਦੂਸਰੇ ਘਰ ਨੇ ਦੇਖੇ, ਉਹ ਸਾਡੇ ਕੋਲ ਔਨਲਾਈਨ ਹੀ ਚੀਜ਼ ਮੰਗਾਉਂਦੇ ਆ।
ਤੇ ਜਿਵੇਂ ਵਿਦੇਸ਼ਾਂ ਦੀ ਗੱਲ ਕਰੀਏ, ਵਿਦੇਸ਼ਾਂ 'ਚੋਂ ਫਿਰ ਵਪਾਰੀ ਆਪ ਹੁੰਦੇ ਕਿ ਜਾਂ ਤੁਸੀਂ ਵੇਚਾਉਂਦੇ ਜਾਂ ਕੋਈ ਡਿਮਾਂਡ ਹੁੰਦੀ ਹੈ?
ਹਾਂਜੀ, ਵਪਾਰੀ ਆਉਂਦਾ ਵਾ ਉੱਥੋਂ ਸਰ, ਵਪਾਰੀ ਆਉਂਦਾ ਵਾ ਗਾੜੀ, ਮਤਲਬ ਕਈ ਵਾਰੀ ਇੱਕ ਦੋ ਵਾਰੀ ਜਿਹੜਾ ਆਪ ਲੈ ਕੇ ਜਾਂਦਾ ਵਾ, ਬਾਅਦ ਚ ਅਸੀਂ ਆਪ ਵੀ ਪਹੁੰਚਾਉਂਦੇ।
ਤੇ ਭੈਣ ਜੀ, ਪੁਰਾਣੇ ਜ਼ਮਾਨੇ ਦੇ ਵਿੱਚ ਆਪਣੇ ਘਰਾਂ 'ਚ ਵੇਖੇ ਜਾਂਦੇ ਸੀ ਆਪਾਂ ਲੱਕੜ ਦੇ ਮੰਜੇ ਹੁੰਦੇ ਸੀ, ਬਾਣ ਦੇ ਮੰਜੇ ਹੁੰਦੇ ਸੀ, ਕਿ ਤੁਸੀਂ ਆਪਣੇ ਹੁਣ ਤਾਂ ਲੋਹੇ ਦੇ ਮੰਜੇ, ਪਰ ਬਾਣ ਦੇ ਮੰਜੇ ਵੀ ਤਿਆਰ ਕਰਦੇ?
ਹਰੇਕ ਚੀਜ਼ ਸਰ, ਹਰੇਕ ਚੀਜ਼ ਤਿਆਰ ਹੁੰਦੀ ਹੈ। ਬਾਣ ਦੇ ਮੰਜੇ, ਜੇ ਲੱਕੜ ਦਾ ਮੰਜਾ ਤਿਆਰ ਕਰਾਉਣਾ ਉਹ ਵੀ ਮੰਜੇ ਤਿਆਰ ਕਰਦੇ। ਸੇਮ ਚੀਜ਼ ਇਹ ਆ ਕਿ ਹੁਣ ਇਹ ਜ਼ਿਆਦਾ ਚੱਲਦੇ ਆ, ਭਾਰੇ ਲੋਕੀ ਚੱਕ ਹੀ ਨਹੀਂ ਸਕਦੇ ਮੰਜੇ। ਇਹ ਥੋੜਾ ਇਹਨਾਂ ਦਾ weight ਸਹੀ ਹੁੰਦਾ ਵਾ, ਇਹ ਚੱਕਣੇ ਸੌਖੇ ਆ, ਅੰਦਰ ਬਾਹਰ ਕਰਨੇ ਸੌਖੇ ਆ। ਪਹਿਲਾਂ ਲੋਕੀ ਲੱਕੜ ਦੇ ਪਾਵੇ ਹੀ ਉਹਨਾਂ ਦੇ ਇੰਨੇ ਇੰਨੇ ਮੋਟੇ ਹੁੰਦੇ ਸੀ, ਹੁਣ ਉਹ ਚੀਜ਼ਾਂ ਨਹੀਂ ਚੱਲਦੀਆਂ।
ਜੇ ਗੱਲ ਕੀਤੀ ਜਾਵੇ, ਤੁਹਾਡੇ ਬੱਚੇ ਵੀ ਇਸ ਕੰਮ ਦੇ ਵਿੱਚ ਸਾਥ ਦੇ ਰਹੇ?
ਹਾਂਜੀ, ਮੈਂ ਉਹਨਾਂ ਨੂੰ ਵੀ ਇਹ ਚੀਜ਼ ਦੀ ਸਿੱਖਿਆ ਦਈ ਹੋਈ ਆ ਕਿ ਮਤਲਬ ਇਹ ਚੀਜ਼ ਨਾਲ ਜੁੜੇ ਹੋਏ ਆ ਮੇਰੇ ਬੱਚੇ ਵੀ, ਪੜ੍ਹਾਉਂਦੇ ਵੀ ਆ, ਘਰ ਦਾ ਕੰਮ ਵੀ, ਇਹ ਚੀਜ਼ਾਂ ਵੀ ਨਾਲ ਸਿਖਾਈਆਂ ਹੋਈਆਂ ਬੱਚਿਆਂ ਨੂੰ।
ਜੇ ਗੱਲ ਕੀਤੀ ਜਾਵੇ ਭੈਣ ਜੀ ਆਪਣੀ ਅੱਜ ਕੱਲ੍ਹ ਦੀਆਂ ਕੁੜੀਆਂ ਦੀ ਜਾਂ ਆਪਣੇ ਮੁੰਡਿਆਂ ਦੀ, ਜਿਹੜੇ ਆ ਅੱਜ ਕੱਲ੍ਹ ਉਹ ਮੋਬਾਈਲ ਤੇ ਲੱਗੇ ਰਹਿੰਦੇ ਆ, YouTube ਵੇਖਦੇ ਰਹਿੰਦੇ ਆ, ਉਧਰ ਵੇਖਦੇ ਰਹਿੰਦੇ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਮੋਬਾਇਲ ਚੀਜ਼ ਮਾੜੀ ਨਹੀਂ ਆ, ਉਹਦੇ ਵਿੱਚ ਬਹੁਤ ਚੰਗੇ ਗੁਣ ਵੀ ਹੈਗੇ, ਕਿਉਂਕਿ ਜੇ ਆਪਾਂ ਇੱਦਾਂ ਦੀਆਂ ਚੀਜ਼ਾਂ ਸਿੱਖਾਂਗੇ ਇਹਦੇ ਵਿੱਚ, ਉਹਦੇ ਵਿੱਚ ਫੋਨ ਦੇ ਵਿੱਚ ਵੀ ਇਹ ਚੀਜ਼ਾਂ ਆਉਂਦੀਆਂ, ਹਰੇਕ ਚੀਜ਼ ਸਿਖਾਈ ਜਾਂਦੀ ਹੈ ਫੋਨ ਦੇ ਵਿੱਚ, ਪਰ ਉਹਨੂੰ ਗਲਤ ਇਸਤੇਮਾਲ ਨਾ ਕਰੋ। ਇਹਨਾਂ ਚੀਜ਼ਾਂ ਨਾਲ ਜੁੜੋ, ਬਾਹਰ ਜਾਣ ਦੀ ਲੋੜ ਹੀ ਨਹੀਂ ਆਪਾਂ ਨੂੰ, ਆਪਣਾ ਤਾਂ ਇੱਥੇ ਹੀ ਕੈਨੇਡਾ ਵਾ, ਕਿਉਂਕਿ ਆਪਾਂ ਹੱਥੀਂ ਕੰਮ ਕਰ ਲਈਏ ਤਾਂ ਇੱਥੇ ਹੀ ਕੈਨੇਡਾ ਆਪਣਾ।
ਇਹ ਸਨ ਮੇਰੇ ਨਾਲ ਭੈਣ ਜੀ ਜਿਹੜੇ ਆਪਣੇ ਇੱਥੇ aladeenpur ਦੇ ਵਾਸੀ ਨੇ ਔਰ ਮੰਜੇ ਤਿਆਰ ਕਰਦੇ ਨੇ। ਇਹਨਾਂ ਵੱਲੋਂ ਕੁਝ ਪਿੰਡ ਦੀਆਂ ਲੜਕੀਆਂ ਔਰ ਆਪਾਂ ਮੁੰਡਿਆਂ ਨੂੰ ਵੀ ਰੁਜ਼ਗਾਰ ਦਿੱਤਾ ਗਿਆ ਹੈ। ਔਰ ਜੇ ਗੱਲ ਕੀਤੀ ਜਾਵੇ aladeenpur ਦੇ, ਤਕਰੀਬਨ ਹੀ aladeenpur ਦੇ ਵਿੱਚ ਇਹ ਮੱਕੀ ਮੰਜੇ ਤਿਆਰ ਕੀਤੇ ਜਾਂਦੇ ਨੇ ਔਰ ਵੇਚੇ ਜਾਂਦੇ ਨੇ। aladeenpur ਦੇ ਮੰਜੇ ਜਿਹੜੇ ਵਿਦੇਸ਼ਾਂ ਤੱਕ ਪਹੁੰਚੇ ਨੇ। ਔਰ ਜੇ ਗੱਲ ਕੀਤੀ, ਬਾਕੀ ਭੈਣ ਜੀ ਦੀ ਗੱਲ ਠੀਕ ਹੈ, ਜੇ ਆਪਾਂ ਇੱਥੇ ਹੱਥੀਂ ਕੰਮ ਕਰਾਂਗੇ ਤੇ ਆਪਣਾ ਇੱਥੇ ਹੀ ਕੈਨੇਡਾ ਹੈ, ਆਪਾਂ ਨੂੰ ਵਿਦੇਸ਼ ਜਾਣ ਦੀ ਲੋੜ ਨਹੀਂ। ਸੋ ਲੋੜ ਹੈ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਹੈ ਉਹਨੂੰ ਹੱਥੀਂ ਕੰਮ ਸਿੱਖਣ ਦੀ, ਤਾਂ ਜੋ ਆਪਣਾ ਇੱਥੇ ਹੀ ਰੁਜ਼ਗਾਰ ਹਾਸਲ ਕਰ ਸਕਣ। ਅਮਨ ਸ਼ਰਮਾ, PTC news, tarntaran.